ਬਹੁਤ ਸਤਿਕਾਰਯੋਗ ਗਵਰਨਮੈਂਟ ਕਾਲਜ ਗੁਰਦਾਸਪੁਰ ਦੇ ਪ੍ਰਿੰਸੀਪਲ ਡਾਕਟਰ ਅਸ਼ਵਨੀ ਪੱਲਾ ਜੀ ਔਰ ਸਾਰੇ ਕਾਲਜ ਦੇ ਸਟਾਫ ਦੇ ਮੈਂਬਰਸ ਔਰ ਟੀਚਿੰਗ ਐਂਡ ਨਾਨ ਟੀਚਿੰਗ ਔਰ ਬਾਕੀ ਯਾੜੀ ਸਤਿਕਾਰਯੋਗ ਸਖਸੀਤਾ ਆਈਆਂ ਨੇ ਅੱਜ ਬੜਾ ਖੁਸ਼ੀ ਦਾ ਮਕਾਮ ਹੈ ਕਿ ਮੈਂ ਹਮੇਸ਼ਾ ਹੀ ਕਹਿੰਨਾ ਮਿਸਰਕਾਰੀ ਕਾਲਜ ਗੁਰਦਾਸਪੁਰ ਦਾ ਪੁਰਾਣਾ ਇਤਿਹਾਸ ਇੱਕ ਬਹੁਤ ਗਰਵ ਮੇ ਇਤਿਹਾਸ ਰਿਹਾ ਔਰ ਹੌਲੀ ਹੌਲੀ ਜਦੋਂ ਨਿਗਾਰ ਆਇਆ ਉਹਦੇ ਨਾਲ ਚੀਜ਼ਾਂ ਥੱਲੇ ਜਾਂਦੀਆਂ ਰਹੀਆਂ ਪਰ ਅੱਜ ਡਾਕਟਰ ਅਸ਼ਵਨੀ ਜੀ ਤੁਸੀਂ ਔਰ ਤੁਹਾਡੀ ਸਾਰੀ ਟੀਮ ਮੁਬਾਰਕ ਦੀ ਪਾਤਰ ਆ ਕਿ ਤੁਸੀਂ ਗੁਰਦਾਸਪੁਰ ਦੇ ਕਾਲਜ ਨੂੰ ਦੁਬਾਰਾ ਉਹਨਾ ਪੁਰਾਣੀ ਵਾਲੀਆਂ ਤੇ ਲੈ ਕੇ ਆ ਰਹੇ ਹੋ ਜਿਸ ਮਕਸਦ ਲਈ ਇਹ ਕਾਲਜ ਜਿਹੜਾ ਅਸੀਂ ਗੁਰਦਾਸਪੁਰ ਦੇ ਵਿੱਚ ਬਣਿਆ ਸੀਗਾ ਤਾਂ ਪਹਿਲਾਂ ਵੀ ਕਿਹਾ ਦੁਬਾਰਾ ਧਰਾਉਣਾ ਇਸ ਕਾਲਜ ਨੂੰ ਬਣਾਉਣ ਦੇ ਵਿੱਚ ਗਰਦਾਸਪੁਰ ਦੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਸੀ ਔਰ ਲੋਕਾਂ ਨੇ ਬਹੁਤ ਸਾਰੀ ਜ਼ਮੀਨ ਵੀ ਉਦੋਂ ਡੋਨੇਟ ਕੀਤੀ ਸੀ ਤਾਂ ਕਿ ਇਸ ਇਲਾਕੇ ਦੇ ਬੱਚੇ ਵਧੀਆ ਸਿੱਖਿਆ ਲੈ ਸਕਣ ਵਧੀਆ এডਿਕੇਸ਼ਨ ਲੈ ਸਕਣ ਔਰ ਸਮਾਜ ਦੇ ਵਿੱਚ ਆਪਣਾ ਇੱਕ ਵਧੀਆ ਰੋਲ ਅਦਾ ਕਰ ਸਕਣ ਮੈਨੂੰ ਅਜੇ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ এডਿਕੇਸ਼ਨ ਔਰ ਹੈਲਥ ਨੂੰ ਬਹੁਤ ਜ਼ਿਆਦਾ ਤਰਜੀਹ ਜਿਹੜੀ ਆ ਦਿੱਤੀ ਆ ਔਰ ਅੱਜ ਸਰਕਾਰ ਦੀ ਆ ਉਸ ਪ੍ਰੋਗਰਾਮ ਤੇ ਪਾਲਿਸਿਸ ਨੂੰ ਅਸ਼wini ਜੀ ਤੁਸੀਂ ਉਹ ਤੁਹਾਡੀ ਟੀਮ ਬਖੂਬੇ ਨਾਲ ਇੰਪਲੀਮੈਂਟ ਕਰ ਰਹੀ ਆ ਔਰ ਉਸ ਇੰਪਲੀਮੈਂਟੇਸ਼ਨ ਦੇ ਵਿੱਚ ਅੱਜ ਜਿਹੜੀ ਨਵੀਂ ਡਾਇਨਾਮਿਕ ਵੈਬਸਾਈਟ ਲਾਂਚ ਕੀਤੀ ਆ ਉਹਦੇ ਲਈ ਮੈਂ ਕਾਲੇ ਨੂੰ ਮੁਬਾਰਕ ਦਿੰਦਾ ਇਹ ਬਹੁਤ ਲੋੜ ਸੀ ਟੈਕਨੋਲੋਜੀ ਕਈ ਤਾਂ ਅੱਗੇ ਨਿਕਲ ਚੁੱਕੀ ਸੀ ਪਰ ਅਸੀਂ ਗੁਰਦਾਸਪੁਰ ਦੇ ਲੋਕ ਹੌਲੀ-ਹੌਲੀ ਪਿੱਛੇ ਸੀਗੇ ਉਹ ਜਿਹੜੀ ਹੁਣ ਲੇਟ ਆ ਉਹਨੂੰ ਮੈਨੂੰ ਅੱਜ ਖੁਸ਼ੀ ਹੈ ਕਿ ਤੁਹਾਡਾ ਸਾਰਾ ਸਟਾਫ ਤੁਹਾਡੀ ਇੰਟਰਵਿਊਰ ਗਾਈਡੈਂਸ ਮਿਲ ਕੇ ਉਸ ਲੇਟ ਨੂੰ ਵੀ ਦੂਰ ਕਰ ਰਿਹਾ ਔਰ ਅੱਜ ਚੰਗਾ ਲੱਗੂਗਾ ਜਦੋਂ ਗੁਰਦਾਸਪੁਰ ਦਾ ਸਰਕਾਰੀ ਕਾਲਜ ਵੀ ਵੈਬਸਾਈਟ ਦੇ ਉੱਪਰ ਆਊਗਾ ਬੱਚੇ ਉਹਦੇ ਵਿੱਚ ਇੱਕ ਤੇ ਟ੍ਰਾਂਸਪਰੈਂਸੀ ਆਊਗੀ ਦੂਸਰੀ ਟੈਕਨੋਲੋਜੀ ਜਿਹੜੀ ਅਪਡੇਟ ਹੁੰਦੀ ਆ ਉਹਦਾ ਬਹੁਤ ਵੱਡਾ ਐਡਵਾਂਟੇਜ ਜਿਹੜਾ ਉਹ ਮਿਲਦਾ ਸੋ ਇਹ ਚੀਜ਼ਾਂ ਮੈਂ ਸਮਝਦਾ ਵੀ ਕਈ ਸਾਲ ਪਹਿਲਾਂ ਚਾਹੀਦੀਆਂ ਸੀਗੀਆਂ ਜਿਹੜੀ ਆਪਾਂ ਅੱਜ ਕਰ ਰਹੇ ਆ ਸੋ ਦੇਰ ਆਇਆ ਦਰਸਤਾ ਹੈ ਕੋਈ ਗੱਲ ਨਹੀਂ ਕਿਸੇ ਵਕਤ ਮੋਟੀਵੇਸ਼ਨ ਸਪਿਰਟ ਵੀ ਮਿਲਦੀ ਉਹਦੇ ਵਿੱਚ ਜਦੋਂ ਗਵਰਨਮੈਂਟ ਦਾ ਬਹੁਤ ਵਧੀਆ ਤਰੀਕਾ ਹੋਵੇ ਕੰਮ ਕਰਨ ਦਾ ਸੋ ਭਗਵੰਤ ਮਾਨ ਜੀ ਦਾ ਤੇ ਜੋਰ ਬੈਸ ਜੀ ਦਾ ਧੰਨਵਾਦ ਜਿਨ੍ਹਾਂ ਨੇ ਐਜੂਕੇਸ਼ਨ ਨੂੰ ਇੱਕ ਚੰਗੀਆਂ ਲਿਆਂ ਦੇ ਉੱਪਰបាន ਦੀ ਕੋਸ਼ਿਸ਼ ਕੀਤੀ ਆ ਪਰ ਉਹਨਾਂ ਦੇ ਪ੍ਰਯਾਸ ਸਫਲ ਵੀ ਹੋ ਰਹੇ ਨੇ ਦੂਸਰੀ ਗੱਲ ਅਜ ਮੈਂ ਚੈਨਲ ਦੇ ਰਾਹੀਂ ਔਰ ਮੀਡੀਆ ਰਾਹੀਂ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਸਰਕਾਰੀ ਕਾਲਜ ਦੇ ਵਿੱਚ ਜਿਵੇਂ ਮੈਂ ਕਹਿ ਰਿਹਾ ਮੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਕੋਈ ਨਵੇਂ ਕੋਰਸ ਇੰਟਰੋਡਿਊਸ ਨਹੀਂ ਸੀ ਹੋਏ ਆ ਪਹਿਲੀ ਵਾਰ ਆ ਮੈਂ ਸਮਝਣਾ ਅਸ਼wini ਜੀ ਫੇਰ ਇੱਕ ਵਾਰੀ ਦੁਬਾਰਾ ਮੈਂ ਘੜੀ ਘੜੀ ਧੰਨਵਾਦ ਤੁਹਾਡੀ ਟੀਮ ਨੂੰ ਵਧਾਈ ਦੇ ਰਿਹਾ ਵੀ ਉਹ ਕੰਮ ਉਹ ਹੱਕ ਬੱਚਿਆਂ ਦਾ ਜਿਹੜਾ ਉਹਨਾਂ ਨੂੰ 10 ਸਾਲ ਪਹਿਲਾਂ ਮਿਲਣਾ ਚਾਹੀਦਾ ਸੀਗਾ ਉਹ ਅੱਜ 10 ਸਾਲ ਬਾਅਦ ਮਿਲ ਰਿਹਾ ਇਮੇਜਿਨ ਕਰੋ ਕਿ ਜਿਹੜੇ ਬੱਚੇ ਪਿਛਲੇ 10 ਸਾਲ ਰਹਿ ਗਏ ਉਹ ਇਸ ਸਹੂਲਤ ਤੋਂ ਵਾਂਝੇ ਰਹਿ ਕੇ ਅੱਗੇ ਚਲੇ ਗਏ ਉਸ ਉਸ ਜਿਹੜਾ ਗੈਪ ਆ ਉਹਨੂੰ ਕੋਣ ਪੂਰਾ ਕਰੂਗਾ ਪਰ ਅੱਜ ਗੁਰਦਾਸਪੁਰ ਦੇ ਵਿੱਚ ਜਦੋਂ ਅਸੀਂ ਕਨਵੋਕੇਸ਼ਨ ਡੇ ਮਨਾਇਆ ਸੀਗਾ ਔਰ ਉਸ ਵਕਤ ਡਾਕਟਰ ਕਰਮਜੀਤ ਜੀ ਜਿਹੜੇ ਵਾਈਸ ਚਾਂਸਲਰ ਨੇ ਕੁਰਦਾਣ ਦੇ ਯੂਨੀਵਰਸਿਟੀ ਉਸ ਕਨਵੋਕੇਸ਼ਨ ਦੇ ਵਿੱਚ ਆਏ ਸੀਗੇ ਔਰ ਉਸ ਵਕਤ ਮੈਂ ਵੀ ਮੰਗ ਕੀਤੀ ਸੀਗੀ ਔਰ ਉਹਦੀ ਫਿਰ ਜਿਹੜੀ ਮਿਹਨਤ ਸੀਗੀ ਉਹ ਪ੍ਰਿੰਸੀਪਲ ਸਾਹਿਬ ਔਰ ਉਹਨਾਂ ਦੇ ਸਟਾਫ ਨੇ ਕਰਕੇ ਅੱਜ ਮੈਨੂੰ ਗੁਰਦਾਸਪੁਰ ਦੇ ਲੋਕਾਂ ਨੂੰ ਦੱਸਦਿਆਂ ਖੁਸ਼ੀ ਆ ਕਿ ਚਾਰ ਨਵੇਂ ਕੋਰਸ ਸਰਕਾਰੀ ਗਵਰਨਮੈਂਟ ਕਾਲਜ ਸਰਕਾਰੀ ਕਾਲਜ ਦੇ ਵਿੱਚ ਆਏ ਨੇ ਜਿਹਦੇ ਵਿੱਚ ਬੀਕੋਮ ਜਿਹੜਾ ਟੈਕਸ ਪਲੈਨਿੰਗ ਔਰ ਮੈਨੇਜਮੈਂਟ ਦਾ ਜਿਹਦੇ ਵਿੱਚ ਨੌਜਵਾਨ ਬੱਚੇ ਗ੍ਰੈਜੂਏਸ਼ਨ ਕਰਕੇ ਥੋੜਾ ਬਹੁਤ ਆਪਣੀ ਪਲੋਇਮੈਂਟ ਦਾ ਜਰੀਆ ਵੀ ਬੜਾ ਸਕਦੇ ਨੇ ਟੈਕਸੇਸ਼ਨ ਦਾ ਕੰਮ ਕਰ ਸਕਦੇ ਨੇ ਤਾਂ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਸਿਸਟਮ ਜਿਹੜਾ ਚੱਲ ਸਕੇ ਦੂਸਰਾ ਬੀਬੀਏ ਔਰ ਬੀਬੀਏ ਵੀ ਬੈਂਕਿੰਗ ਦੇ ਵਿੱਚ ਫਾਈਨੈਂਸ਼ੀਅਲ ਸਰਵਿਸਿਜ਼ ਦੇ ਵਿੱਚ ਔਰ ਇੰਸ਼ੋਰੈਂਸ ਦੇ ਵਿੱਚ ਜਿਹੜੀਆਂ ਰੋਜ਼ ਮਰਦੀਆਂ ਚੀਜ਼ਾਂ ਨੇ ਜਿਹੜੇ ਕਿਸੇ ਵਾਲੇ ਬੈਂਕਿੰਗ ਦੇ ਵਿੱਚ ਲੋੜ ਪੈ ਜਾਂਦੀ ਹੈ ਕਿ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਲੋੜ ਪੈ ਜਾਂਦੀ ਆ ਔਰ ਸਾਡੇ ਇੱਥੋਂ ਦੇ ਬੱਚਿਆਂ ਦੇ ਵਿੱਚ ਬੇਰੋਜ਼ਗਾਰੀ ਹੋਣ ਕਰਕੇ ਉਹ ਕੁਇਲਿਫਾਈਡ ਨਹੀਂ ਸੀਗੇ ਵੀ ਆਹ ਐਨਾ ਚੀਜ਼ਾਂ ਨੂੰ ਪੜ੍ਹ ਕੇ ਉਹ ਕੰਪਲੀਟ ਕਰ ਸਕਣ ਸੋ ਆਹ ਕੋਰਸਸ ਦੇ ਨਾਲ ਉਹਦੇ ਵਿੱਚ ਵੀ ਸਾਨੂੰ ਉਹਨਾਂ ਨੂੰ এমਪਲாய்ਮੈਂਟ ਜਨਰੇਟ ਕਰਨ ਦੇ ਵਿੱਚ ਵੀ ਬਹੁਤ ਵੱਡੀ ਸਹੂਲਤ ਮਿਲੂਗੀ ਤੀਸਰਾ ਐਮਕੌਮ ਉਹ ਵੀ ਉਹਤੇ ਲਾਂਚ ਹੋ ਗਿਆ ਔਰ ਚੌਥੀ ਐਮਏ ਪੰਜਾਬੀ ਜਿਹਦੀ ਮਾਂ ਬੋਲੀ ਦੇ ਪਿੱਛੇ ਅਸੀਂ ਸਾਰਾ ਸਾਡਾ ਪੰਜਾਬ ਔਰ ਪੰਜਾਬੀਅਤ ਕਿਤੇ ਨਾ ਕਿਤੇ ਉਸ ਗੱਲ 'ਚ ਖਲਾਸ ਸੀਗੀ ਅੱਜ ਉਸ ਨੂੰ ਦੁਬਾਰਾ ਸਾਡੀ ਮਾਂ ਬੋਲੀ ਨੂੰ ਅੱਗੇ ਡਿਵੈਲਪ ਕਰਨ ਲਈ ਉਤਸ਼ਾਹਤ ਕਰਨ ਲਈ ਉਤਸ਼ਾਹਤ ਕਰਨ ਲਈ ਇਹ ਜਿਹੜੀ ਐਮਏ ਪੰਜਾਬੀ ਆ ਉਹ ਵੀ ਸ਼ੁਰੂ ਹੋਈ ਆ ਔਰ ਮੈਂ ਇੱਕ ਗੱਲ ਕਹਿਣਾ ਵੀ ਸਾਡੀ ਸਰਕਾਰ ਦੀ ਨੀਤੀ ਵੀ ਬੜੀ ਵਧੀਆ ਤੇ ਨiyet ਵੀ ਬਹੁਤ ਵਧੀਆ ਜਦੋਂ ਨiyet ਠੀਕ ਹੋ ਜਾਵੇ ਤੇ ਪਰਮੇਸ਼ਵਰ ਵੀ ਸਹਾਇ ਹੋ ਜਾਂਦਾ ਆ ਤਿੰਨ ਮਹੀਨੇ ਪਹਿਲਾਂ ਕੋਸ਼ਿਸ਼ ਕੀਤੀ ਸੀ ਸਰਕਾਰ ਨੂੰ ਵੀ ਬੇਨਤੀ ਕੀਤੀ ਯੂਨੀਵਰਸਿਟੀ 'ਚ ਵੀ ਕੀਤਾ ਔਰ ਪ੍ਰਿੰਸੀਪਲ ਸਾਹਿਬ ਔਰ ਸਟਾਫ ਨੇ ਪੂਰਾ ਜੋਰ ਲਾ ਕੇ ਅਰ ਚਾਰੇ ਕੋਰਸ ਗਵਰਨਮੈਂਟ ਕਾਲਜ ਦੇ ਵਿੱਚ ਸ਼ੁਰੂ ਹੋ ਗਏ ਨੇ ਐਡਮਿਸ਼ਨ ਸ਼ੁਰੂ ਹੋ ਗਈਆਂ ਨੇ ਕਈ ਵਾਰੀ ਕੀ ਹੁੰਦਾ ਸੀਗਾ ਇਹ ਪ੍ਰੋਜੈਕਟ ਬਣ ਜਾਂਦੇ ਸੀਗੇ ਇਨੋਗਰੇਟ ਹੋ ਜਾਂਦੇ ਸੀ ਔਰ ਪਾਈਪਲਾਈਨ ਚ ਪੈ ਜਾਂਦੇ ਸੀਗੇ ਪਰ ਇਹ ਪਹਿਲਾ ਇਨਸਟੈਂਸ ਆ ਜਿੱਤੇ ਦਸਾਂ 12 ਸਾਲਾਂ ਤੋਂ ਬਾਅਦ ਚਾਰ ਨਵੇਂ ਕੋਰਸ ਸ਼ੁਰੂ ਹੋ ਕੇ ਲਾਂਚ ਹੋ ਗਏ ਐਡਮਿਸ਼ਨ ਸ਼ੁਰੂ ਹੋ ਗਿਆ ਔਰ ਮੈਨੂੰ ਅੱਜ ਗਰਦਾਸਪੁਰ ਦੇ ਇਲਾਕਾ ਵਾਸੀਆਂ ਨੂੰ ਦੱਸਦੇ ਆ ਵੀ ਖੁਸ਼ੀ ਆ ਕਿ ਜੇ ਅਪਣਾ ਪਿਛਲੇ ਸਾਲ ਦੇ ਦਾਖਲੇ ਦੇਖ ਲਈਏ ਸਰਕਾਰੀ ਕਾਲਜ ਦੇ ਵਿੱਚ ਤੇ ਅੱਜ ਦੇ ਦਾਖਲੇ ਪਿਛਲੇ ਸਾਲਾਂ ਨਾਲੋਂ ਕਿਤੇ ਵਧੇਰੇ ਨੇ ਔਰ ਮੈਂ ਸਮਝਦਾ ਵੀ ਕਿਉਂ ਬਣੇ ਨੇ ਕਿਉਂਕਿ ਮਾਪਿਆਂ ਦਾ ਤੇ ਬੱਚਿਆਂ ਦਾ ਕੌਨਫੀਡੈਂਸ ਸੰਸਥਾ ਦੇ ਵਿੱਚ ਬਣਿਆ ਇੰਸਟੀਚਿਊਸ਼ਨ ਦੇ ਵਿੱਚ ਬਣਿਆ ਔਰ ਜਿਸ ਵਕਤ ਸੰਸਥਾ ਔਰ ਇੰਸਟੀਚਿਊਸ਼ਨ ਦੇ ਵਿੱਚ ਵਿਸ਼ਵਾਸ ਬਣ ਜਾਵੇ ਤੇ ਫਿਰ ਲੋਕ ਦਾਖਲਾ ਲੈਂਦੇ ਨੇ ਕਿਉਂਕਿ ਪਹਿਲਾਂ ਲੋਕਾਂ ਕੋਲ ਮਜਬੂਰੀ ਸੀ ਉਹਨਾਂ ਕੋਲ ਉਹ ਵੇਅਰ ਵਿਦਰਸ ਨਹੀਂ ਸੀ ਏਥੇ ਜਿਹਨੇ ਕਰਕੇ ਬੱਚੇ ਤੇ ਦਾਖਲਾ ਲੈਂਦੇ ਔਰ ਲੋਕਾਂ ਨੂੰ ਪ੍ਰਾਈਵੇਟ ਕਾਲਜਾਂ ਤੋਂ ਜ਼ਿਆਦਾ ਪੈਂਦਾ ਸੀ ਮਾਪਿਆਂ ਕੋਲ ਪੈਸੇ ਵੀ ਨਹੀਂ ਸੀ ਹੁੰਦੇ ਪਰ ਫਿਰ ਵੀ ਉਹ ਮਜਬੂਰੀ ਦੇ ਵਿੱਚ ਕਿ ਕਰਦੇ ਕਰਜ ਚੁੱਕ ਕੇ ਕੋਚੀਰ ਵੇਚ ਕੇ ਆਪਣੇ ਬੱਚਿਆਂ ਨੂੰ ਪੜਾਉਂਦੇ ਸੀ ਅੱਜ ਘੱਟ ਫੀਸਾਂ ਦੇ ਉੱਪਰ ਗਵਰਨਮੈਂਟ ਕਾਲਜ ਗੁਰਦਾਸਪੁਰ ਜਿਹੜਾ ਸਾਰੇ ਕੋਰਸ ਜਿਹੜੇ ਨੇ ਇਲਾਕਾ ਵਾਸੀਆਂ ਨੂੰ ਦੇ ਰਿਆ ਔਰ ਇਹਦੇ ਨਾਲ ਮੈਨੂੰ ਅ ਅਸ਼ਵਨੀ ਜੀ ਇਹ ਇਲਾਕਾ ਸਾਡਾ ਆਰਥਿਕ ਤੌਰ ਤੇ ਕਮਜ਼ੋਰ ਆ ਔਰ ਮੈਨੂੰ ਪ੍ਰਿੰਸੀਪਲ ਸਾਹਿਬ ਦੱਸ ਰਹੇ ਸਨ ਕਿ ਕਿਸੇ ਵਕਤ ਜਦੋਂ ਬੱਚਾ ਹੁੰਦਾ ਉਹਦੇ ਕੋਲ ਭਾਵੇਂ ਬਹੁਤ ਘੱਟ ਮਾਰਜਨਲ ਫੀਸ ਆ ਪਰ ਉਸ ਫੀਸ ਲਈ ਵੀ ਪੂਰੇ ਪੈਸੇ ਜਿਹੜੇ ਨੇ ਉਹ ਨਹੀਂ ਹੁੰਦੇ ਔਰ ਉਹਦੇ ਕਰਕੇ ਵੀ ਫੇਰ ਇਹਨਾਂ ਨੇ ਇਨਸਟਾਲਮੈਂਟਸ ਵੀ ਅਲਾਉ ਕੀਤੀਆਂ ਨੇ ਔਰ ਮੈਨੂੰ ਇੱਕ ਗੱਲ ਦੀ ਖੁਸ਼ੀ ਆ ਕਿ ਪ੍ਰਿੰਸੀਪਲ ਸਾਹਿਬ ਦਾ ਐਟੀਟਿਊਡ ਵੀ ਇਹ ਆ ਕਿ ਮੈਂ ਬੱਚੇ ਨੂੰ ਪੈਸੇ ਖਰੋਣ ਦੀ ਉਹਦੀ ਪੜਾਈ ਨੂੰ ਸਫਰ ਨਹੀਂ ਕਰਨ ਦੇਣਾ ਪੈਸੇ ਹੋਣ ਜਾਂ ਨਾ ਹੋਣ ਉਹ ਬਾਅਦ ਦੀ ਗੱਲ ਆ ਪੜਾਈ ਉਹਨੂੰ ਜਿਹੜੀ ਆ ਉਹ ਦੇਣੀ ਆ ਸੋ ਇਹਦੇ ਨਾਲ ਮੈਂ ਸਮਝਦਾ ਵੀ ਅੱਪਾ ਇੱਕ ਬਹੁਤ ਵੱਡਾ ਰੋਲ ਜਿਹੜਾ ਸਮਾਜ ਦੇ ਨੂੰ ਵਧੀਆ ਬਣਾਉਣ ਵਾਸਤੇ ਅਦਾ ਕਰ ਰਹੇ ਆ ਸੋ ਗਵਰਨਮੈਂਟ ਕਾਲਜ ਚ ਜਿੰਨੀ ਵਾਰੀ ਆਉਣਾ ਮੈਂ ਇਥੋਂ ਬਹੁਤ ਵੱਡੀ ਇਨਸਪੀਰੇਸ਼ਨ ਲੈ ਕੇ ਜਾਣਾ ਰੀਚਾਰਜ ਹੋ ਕੇ ਜਾਣਾ ਨਵੇਂ ਆਈਡੀਆਜ਼ ਲੈ ਕੇ ਜਾਣਾ ਔਰ ਅੱਗੇ ਕੋ ਹੋਰ ਚੀਜ਼ ਦੀ ਮਿਹਨਤ ਕਰਨ ਦਾ ਹੈ ਵੀ ਲੋਡ ਹੋਵੇ ਉਹ ਵੀ ਦਿਲ ਕਰਦਾ ਵੀ ਇਹਦੇ ਲਈ ਕਰੀਏ ਸਪੋਰਟਸ ਨੂੰ ਵਧੀਆ ਕੀਤਾ ਜਾ ਰਿਹਾ ਇਸ ਤੋਂ ਇਲਾਵਾ ਬਿਲਡਿੰਗ ਜਿਹੜੀ ਸਾਡੀ ਬਹੁਤ ਡੇਪ੍ਰੀਲੇਟਡ ਕੰਡੀਸ਼ਨ ਦੇ ਵਿੱਚ ਸੀਗੀ ਅੱਜ ਉਹ ਸਾਰੀ ਉਹਦੀ ਦਿੱਖ ਜਿਹੜੀ ਨਜ਼ਰ ਆਉਣੀ ਸ਼ੁਰੂ ਹੋ ਗਈ ਆ ਔਰ ਮੈਨੂੰ ਡਾਕਟਰ ਪੱਲਾ ਕਹ ਰਹੇ ਸਨ ਕਿ ਇਹ ਤਾਂ ਸ਼ੁਰੂਆਤ ਹੈ ਜੀ ਸਵਾ ਪਾ ਲੈਂਦੇ ਹੋ ਹੋਰ ਵਧੀਆ ਚੀਜ਼ਾਂ ਵੀ ਸਾਹਮਣੇ ਆਉਣਗੀਆਂ ਸੋ ਪਰਮੇਸ਼ਵਰ ਕਰੇ ਇਹ ਮਿਆਰੀ ਸੰਸਥਾ ਜੀ ਸਾਡੇ ਇਲਾਕੇ ਦੀ ਜਿਹੜੀ ਹੌਲੀ-ਹੌਲੀ ਜਿੰਨੇ ਆਪਣੇ ਗਰਮ ਇਤਿਹਾਸ ਖੋਲਿਆ ਸੀ ਅੱਜ ਦੁਬਾਰਾ ਅਕਾਲਪੁਰਖ ਤੇ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਦੁਬਾਰਾ ਰੈਸਟੋਰ ਹੋ ਰਿਹਾ ਔਰ ਬਹੁਤ ਨਾ ਕਹਿੰਦਾ ਹੋਇਆ ਇੱਕ ਗੱਲ ਮਾ ਲਾਕਾ ਵਾਸੀਆਂ ਨੂੰ ਉਹਨਾਂ ਕਿ ਸਾਡੀ ਸਾਡੀ ਸੋਚ ਇਹ ਆ ਕਿ ਸੰਸਥਾਵਾ ਨੂੰ এডুকেশনিস্টਾਂ ਦੇ ਹਵਾਲੇ ਹੀ ਰੱਖਿਆ ਜਾਵੇ ਸੰਸਥਾਵਾਦ ਦਾ ਰਾਜਨੀਤਿਕरण ਨਾ ਕੀਤਾ ਜਾਵੇ ਸੰਸਥਾਵਾ ਦੇ ਵਿੱਚ ਰਾਜਨੀਤੀ ਔਰ ਸਿਆਸਤ ਨਾ ਕੀਤੀ ਜਾਵੇ ਲੈਟ এডুকেশনাল ਜੀਲ ਵਿਦਿ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੈਨ ਓਨਲੀ ਦੀਸ ਇੰਸਟੀਟਿਊਸ਼ਨਸ ਵਿਲ ਗਰੋ ਔਰ ਮੇਰਾ ਇੱਕ ਇਹਦਾ ਕਿ ਜਿੱਥੇ ਮਦਦ ਦੀ ਲੋੜ ਆ ਉਥੇ ਆਪਾਂ ਹਾਜ਼ਰ ਆ ਪਰ ਸਾਡੀ ਕੋਈ ਕਿਸੇ ਕਿਸਮ ਦੀ ਵਰਕਿੰਗ ਦੇ ਵਿੱਚ ਇੰਟਰਫੇਰੈਂਸ ਨਹੀਂ ਹੋਊਗੀ ਤਾਂ ਕਿ ਸੰਸਥਾ ਆਪਣੇ ਆਪ ਦੇ ਵਿੱਚ ਵਿਕਸਿਤ ਹੋ ਸਕੇ ਇਹੀ ਕਰਦਾ ਔਰ ਉਹਦੇ ਨਾਲ ਇਹ ਜਦੋਂ ਸੱਤਾ ਮਿਕਸ ਹੋਊਗੀ ਬੱਚਿਆਂ ਨੂੰ ਬਿਯਾਰੀ ਸਿੱਖਿਆ ਮਿਲੂਗੀ ਘੱਟ ਪੈਸੇ ਜਿ ਮਿਲੂਗੀ ਬੱਚੇ ਵਧੀਆ ਤਰੀਕੇ ਨਾਲ ਆਪਣਾ ਰੋਜ਼ਗਾਰ ਲੈ ਸਕਣਗੇ ਸੋ ਇਹ ਸਾਰੀਆਂ ਚੀਜ਼ਾਂ ਆ ਚੰਗੀਆਂ ਲੱਗੀਆਂ ਨੇ ਮੁਬਾਰਕ ਜਿੰਨਾ ਜੀ ਔਰ ਦਿਲ ਦੀਆਂ ਗਹਿਰਾਈਆਂ ਤੋਂ ਗਵਰਮੈਂਟ ਕਾਲਜ ਦੇ ਸਾਰੇ ਸਟਾਫ ਦਾ ਭਾਵੇਂ ਉਹ ਟੀਚਿੰਗ ਆ ਜਾਂ ਨੌਨ ਟੀਚਿੰਗ ਆ ਹੈਡਡਿਡ ਬਾਈ ਡਾਕਟਰ ਅਸ਼ਵਨੀ ਪੱਲਾ ਫਦਾਈ ਦੇ ਪਾਤਰ ਔਲਾਕੇ ਵੱਲੋਂ ਤੁਹਾਡਾ ਸਾਰਿਆਂ ਦਾ ਕੋਟ ਕੋਟ ਧੰਨਵਾਦ